ਮੈਂ talwinder Chahal ਇੱਕ ਵਾਰ ਫੇਰ ਤੋਂ ਹਾਜ਼ਰ ਹਾਂ। ਗੁਪਤ ਕਾਲ ਬਾਰੇ ਆਪਾਂ ਪੜ੍ਹ ਰਹੇ ਸੀ। ਪਹਿਲਾਂ ਆਪਾਂ ਗੁਪਤ ਕਾਲ ਦਾ ਵਿਕਾਸ ਪੜ੍ਹਿਆ, ਫਿਰ ਆਪਾਂ ਗੁਪਤ ਕਾਲ ਦਾ ਸਵਰਨ ਯੁੱਗ ਪੜ੍ਹਿਆ। ਹੁਣ ਗੁਪਤ ਕਾਲ ਦੇ ਵਿਕਾਸ ਵਿੱਚ ਆਪਾਂ ਮਥੁਰਾ ਬਾਰੇ ਪੜ੍ਹਾਂਗੇ। ਸਭ ਤੋਂ ਜਿਹੜਾ ਪ੍ਰਮੁੱਖ ਕੇਂਦਰ ਸੀ ਸਵਰਨ ਕਾਲ ਜਾਂ ਗੁਪਤ ਕਾਲ ਦਾ, ਉਹ ਮਥੁਰਾ ਸੀ। ਹੁਣ ਮਥੁਰਾ ਬਾਰੇ ਆਪਾਂ ਸ਼ੁਰੂ ਕਰਦੇ ਹਾਂ। ਵਿਕਾਸ ਮਥੁਰਾ ਸ਼ਾਹ ਗੁਪਤ ਕਾਲ ਦਾ ਵਿਕਾਸ ਮਥੁਰਾ ਸ਼ਾਸਤਰੀ ਕਲਾ ਦੇ ਵਿਕਾਸ ਦਾ ਮੁੱਢਲਾ ਅਤੇ ਮੁੱਖ ਕੇਂਦਰ ਮਥੁਰਾ ਸੀ। ਕੁਸ਼ਾਨ ਸਮੇਂ ਵਿੱਚ ਵੀ ਇੱਥੇ ਕਲਾ ਬਹੁਤ ਪ੍ਰਗਤੀਸ਼ੀਲ ਸੀ। ਗੁਪਤ ਸਮੇਂ ਵੀ ਮੁੱਖ ਕਲਾ ਕੇਂਦਰ ਸੀ। ਗੁਪਤ ਕਲਾ ਸ਼ੈਲੀ ਦਾ ਅਸਲ ਜਨਮ ਇੱਥੇ ਹੀ ਹੋਇਆ ਅਤੇ ਪਿੱਛੋਂ ਹੋਰ ਥਾਵਾਂ 'ਤੇ ਫੈਲ ਗਈ। ਇਹ ਆਮ ਵਿਸ਼ਵਾਸ ਹੈ ਕਿ ਸਭ ਤੋਂ ਪਹਿਲਾਂ ਬੁੱਧ ਪ੍ਰਤੱਖ ਰੂਪ ਵਿੱਚ ਇੱਥੇ ਹੀ ਬਣਾਇਆ ਗਿਆ ਸੀ। ਗੁਪਤ ਸਮੇਂ ਦੇ ਕਲਾਕਾਰ ਇਸ ਤੋਂ ਬਹੁਤ ਅੱਗੇ ਚਲੇ ਗਏ। ਉਹਨਾਂ ਨੇ ਬੁੱਧ ਦੀ ਮੂਰਤੀ ਨੂੰ ਨਿਪੁੰਨ ਬਣਾ ਦਿੱਤਾ। ਪੰਜਵੀਂ ਸ਼ਤਾਬਦੀ ਤੋਂ ਖੜ੍ਹੀ ਦਸ਼ਾ ਵਿੱਚ ਮਹਾਤਮਾ ਬੁੱਧ ਦੇ ਬੁੱਤ ਇਸ ਗੱਲ ਦੀ ਉਦਾਹਰਣ ਹਨ। ਲਾਸਟ 'ਚ ਮੈਂ ਸਲਾਈਡ ਪਾਈ ਹੋਈ ਆ ਵੀ ਕਿਸ ਤਰ੍ਹਾਂ ਦਾ ਬੁੱਤ ਹੈ ਜਿਹੜਾ ਉਹ ਮਥੁਰਾ ਵਿੱਚ ਬਣਿਆ ਸੀ। ਹੁਣ ਆਪਾਂ ਉਹਨਾਂ ਬੁੱਧ ਉਹਨਾਂ ਬੁੱਤਾਂ ਬਾਰੇ ਪੜ੍ਹਾਂਗੇ। ਪਹਿਲੀ ਇੱਕ ਬੁੱਧ ਦੀ ਮੂਰਤੀ ਖੜ੍ਹੀ ਦਿਸ਼ਾ ਵਿੱਚ ਜਮਾਲਪੁਰ ਦੇ ਖੰਡਰਾਂ 'ਚੋਂ ਮਿਲੀ, ਠੀਕ ਹੈ, ਜਿਹੜੀ ਪ੍ਰਾਚੀਨ ਮਥੁਰਾ ਦਾ ਸੀ। ਮਥੁਰਾ ਕਲਾ ਸ਼ਾਸਤਰੀ ਕਲਾ ਨੂੰ ਸਿਖਰਾਂ ਸ਼ਾਸਤਰੀ ਕਲਾ ਦੀਆਂ ਸਿਖਰਾਂ ਨੂੰ ਛੋਹ ਰਹੀ ਸੀ। ਇਹ ਲਾਲ ਪੱਥਰ ਦਾ ਹੈ ਅਤੇ ਦੋ ਸੌ ਸੋਲਾਂ ਸੈਂਟੀਮੀਟਰ ਉੱਚਾ ਹੈ। ਇਹ ਮਥੁਰਾ ਦੇ ਪੁਰਾਤੱਤਵ ਅਜਾਇਬ ਘਰ ਵਿੱਚ ਸੁਰੱਖਿਅਤ ਕੀਤਾ ਗਿਆ ਹੈ। ਇਸੇ ਪ੍ਰਕਾਰ ਦੂਜਾ ਬੁੱਤ ਕਲਕੱਤੇ ਅਜਾਇਬ ਘਰ ਵਿੱਚ ਪਿਆ ਹੈ। ਇਸ ਦੀ ਉਚਾਈ ਪਹਿਲੇ ਬੁੱਤ ਨਾਲੋਂ ਕੇਵਲ ਦੋ ਸੈਂਟੀਮੀਟਰ ਘੱਟ ਹੈ, ਅਰਥਾਤ ਇਹ ਦੋ ਸੌ ਚੌਦਾਂ ਸੈਂਟੀਮੀਟਰ ਹੈ। ਬੁੱਧ ਦੇ ਦੋਵੇਂ ਖੜ੍ਹੇ ਬੁੱਤ ਕਲਾ ਪੱਧਰ ਦੇ ਇੱਕੋ ਜਿਹੇ ਹਨ। ਇਹ ਦੋਵੇਂ ਆਦਮ ਕੱਦ ਹਨ। ਦੋਹਾਂ ਦੇ ਸਿਰ ਦੇ ਪਿੱਛੇ ਅਤੀ ਦਰਜੇ ਦੀ ਸਜਾਵਟ ਰੱਖਣ ਵਾਲੇ ਪ੍ਰਕਾਸ਼ ਕੁੰਡਲ, ਜਿਨ੍ਹਾਂ ਨੂੰ ਹੈਲੋ ਕਿਹਾ ਜਾਂਦਾ, ਉਹ ਨੇ। ਇਹਨਾਂ ਦੀ ਉਪਰੋਕਤ ਦੱਸੀ ਉਚਾਈ ਇਹਨਾਂ ਦੇ ਪ੍ਰਕਾਸ਼ ਚੱਕਰਾਂ ਸਮੇਤ ਹੈ। ਦੋਹਾਂ ਦੇ ਬਸਤਰ ਸਰੀਰ ਨਾਲ ਇਸ ਤਰ੍ਹਾਂ ਚਿਪਕੇ ਹੋਏ ਹਨ ਜਿਵੇਂ ਗਿੱਲਾ ਕੱਪੜਾ ਸਰੀਰ ਨਾਲ ਚਿਪਕ ਜਾਂਦਾ ਹੈ। ਇਸ ਸਮੇਂ ਕਲਾਕਾਰ ਨੇ ਚੋਗਾ ਪਵਾਇਆ, ਜੋ ਵਧੇਰੇ ਆਦਰਯੋਗ ਸਮਝਿਆ ਜਾਂਦਾ ਹੈ। ਇਹ ਚੋਗਾ ਪਾਰਦਰਸ਼ੀ ਹੈ। ਚੋਗੇ ਦੇ ਵੱਟ ਬੜੀ ਤਰਤੀਬ ਵਿੱਚ ਹਨ। ਇਹ ਸਲਾਈਡ ਮੈਂ ਪਿੱਛੇ ਦਿੱਤੀ ਹੋਈ ਆ। ਇਹ ਤਰਤੀਬ ਵਿੱਚ ਹਨ ਅਤੇ ਲਗਭਗ ਸਮਾਂਤਰ ਰੇਖਾਵਾਂ ਹਨ। ਅੱਧ ਅੱਖਾਂ ਅੱਧ ਮੀਟੀਆਂ ਤੇ ਸਿਰ ਦੇ ਵਾਲ ਘੁੰਗਰਾਲੇ ਹਨ। ਹਰ ਅੰਗਾਂ ਵਿੱਚ ਬੜਾ ਵਿਸਤਾਰਪੂਰਵਕ ਦਰਸਾਇਆ ਗਿਆ ਹੈ। ਇਹ ਦੋਵੇਂ ਅੰਤਰ ਧਿਆਨ ਹੋ ਕੇ ਖੜ੍ਹੇ ਪ੍ਰਤੀਤ ਦਿੰਦੇ ਹਨ। ਇਹਨਾਂ ਵਿੱਚ ਉੱਚ ਦਰਜੇ ਦੀ ਅਧਿਆਤਮਿਕਤਾ ਸਾਫ਼ ਦਿਖਾਈ ਦਿੰਦੀ ਹੈ। ਇਹਨਾਂ ਵਿੱਚ ਆਤਮਿਕ ਬਲ ਦਿਖਾਈ ਦਿੰਦਾ ਹੈ। ਮਥੁਰਾ ਵਿੱਚ ਵਿਸ਼ਨੂਵਾਦ, ਸ਼ਿਵਵਾਦ, ਬੁੱਧ ਮਤ, ਜੈਨ ਮਤ ਨਾਲੋਂ ਨਾਲ ਚੱਲਦੇ ਰਹੇ ਸੀ। ਸੋ ਇੱਥੇ ਹਰ ਪ੍ਰਕਾਰ ਦੀਆਂ ਮੂਰਤੀਆਂ ਤਿਆਰ ਹੋਈਆਂ। ਇਹਨਾਂ ਵਿੱਚ ਬਹੁਤ ਸਾਰੀਆਂ ਮੂਰਤੀਆਂ ਸੰਪਰਦਾਇਕ ਹਨ। ਇੰਝ ਪ੍ਰਤੀਤ ਹੁੰਦਾ ਹੈ ਕਿ ਇਹਨਾਂ ਰਾਹੀਂ ਉਸ ਸਮੇਂ ਦੇ ਜੀਵਨ ਨੂੰ ਉਲੀਕਿਆ ਗਿਆ ਹੈ। ਇਸਤਰੀਆਂ ਬ- ਬੱਚੇ, ਬਿਰਖ, ਪੌਦੇ, ਫੁੱਲ, ਪੰਛੀ ਖੁਸ਼ ਮਿਜਾਜ ਹਨ। ਠੰਡੇ ਪਾਣੀ ਦੇ ਤਲਾਬ, ਤੋਤੇ, ਹੰਸ, ਬੱਤਖਾਂ ਆਦਿ ਮੂਰਤੀਮਾਨ ਹਨ। ਪੁਰਸ਼ਾਂ ਦੀਆਂ ਸ਼ਕਲਾਂ ਘੱਟ ਤੇ ਉਦਾਸ ਰੂਪੀ ਹਨ। ਹੁਣ ਜਿਹੜੀ ਬੁੱਧ ਦੀ ਸਲਾਈਡ ਆ, ਉਹ ਤੁਹਾਨੂੰ ਸ਼ੋਅ ਹੋਊਗੀ। ਇਹ ਮੈਂ ਜਿਹੜਾ ਬੁੱਧ ਪੜ੍ਹੇ ਸੀਗੇ ਆਪਾਂ ਨੇ, ਉਹਨਾਂ ਦੀ ਸਲਾਈਡਸ ਆ, ਕਿਵੇਂ ਉਹਨਾਂ ਦਾ ਚੋਗਾ ਨਾਲ ਚਿਪਕਿਆ ਹੋਇਆ, ਕਿਵੇਂ ਉਹਨਾਂ ਦਾ ਆਕਾਰ ਆ, ਹਨਾ, ਇਹ ਤੁਹਾਨੂੰ ਪਤਾ ਲੱਗ ਜਾਊਗਾ। ਧੰਨਵਾਦ। ਠੀਕ ਆ।